ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਅੱਜ ਦਿਨ ਚੜ੍ਹਦਿਆਂ ਹੀ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ 7 ਮੈਂਬਰੀ ਕਮੇਟੀ, ਜਿਨ੍ਹਾਂ ਨੇ ਅੱਜ ਜੋ ਹੈ ਸ਼੍ਰੋਮਣੀ Akali Dal ਦਾ ਨਵਾਂ ਪ੍ਰਧਾਨ ਚੁਣਨਾ ਹੈ, ਤੇ ਦੂਸਰੇ ਪਾਸੇ ਸ਼੍ਰੋਮਣੀ Akali Dal ਦੇ Sukhbir Badal ਨੂੰ ਅੱਜ ਵੱਡਾ ਝਟਕਾ ਲੱਗੇਗਾ, ਜਦੋਂ ਕਿ ਆਉਣ ਵਾਲੇ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਜੇਕਰ ਗੱਲ ਕਰੀਏ ਤਾਂ ਜਿੱਥੇ ਅੱਜ 11 ਤਰੀਕ ਨੂੰ ਵੱਡਾ ਇਜਲਾਸ ਹੋਣ ਜਾ ਰਿਹਾ ਹੈ, ਜਿੱਥੇ ਸ਼੍ਰੋਮਣੀ Akali Dal ਨੇ ਆਪਣੇ ਨਵੇਂ ਪ੍ਰਧਾਨ ਦੀ ਚੋਣ ਕਰਨੀ ਹੈ, ਜੋ ਪੰਥ ਨਾਲ ਜੁੜਿਆ ਹੋਵੇ, ਜੋ ਪੰਥ ਦੇ ਨਾਲ ਸਮਰਥਕ ਹੋਵੇ, ਜਿਹਨੂੰ ਪੰਥ ਦੇ ਲੋਕਾਂ ਵੱਲੋਂ ਪਸੰਦ ਕੀਤਾ ਜਾਵੇ, ਜੋ ਪੰਥ ਦੇ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਕਰੇ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਿਸੇ ਵੀ ਹੱਕ ਦੇ ਵਿੱਚ ਖੜੇ ਨਜ਼ਰ ਨਹੀਂ ਆਏ। ਜੇਕਰ ਗੱਲ ਕਰੀਏ ਤਾਂ ਹੁਕਮਨਾਮਿਆਂ ਤੋਂ ਭਗੌੜੇ ਹੋਏ, ਜਿੱਥੇ ਹੁਕਮਨਾਮਿਆਂ ਨੂੰ ਜੋ ਹੈ ਨਕਾਰਿਆ ਗਿਆ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਮੇਰੇ ਨਾਲ 40 ਲੱਖ ਵੋਟਰ ਹੈ, ਲੇਕਿਨ ਉਹ ਭਰਤੀ ਬੋਗਸ ਨਿਕਲੀ। ਜੇਕਰ ਜਿਮਨੀ ਚੋਣਾਂ ਹੋਈਆਂ ਲੁਧਿਆਣਾ ਦੇ ਵਿੱਚ ਤਾਂ ਫਿਰ ਜੋ ਹੈ ਜ਼ਮਾਨਤ ਜ਼ਬਤ ਕਿਉਂ ਹੋਈ ਐਡਵੋਕੇਟ ਪਰਉਪਕਾਰ ਸਿੰਘ ਦੀ? ਜੇਕਰ ਗੱਲ ਕਰੀਏ ਤਾਂ ਜਿੱਥੇ ਕਿਤੇ ਵੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਹੈ ਆਪਣੇ ਹੀ ਵੱਡੇ ਟਕਸਾਲੀ ਟੁੱਟਦੇ ਨਜ਼ਰ ਆਏ। ਹੁਣ ਵੱਡੀ ਇੱਕ ਭਰਤੀ ਕੀਤੀ ਜਾ ਰਹੀ ਹੈ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਂ 7 ਮੈਂਬਰੀ ਕਮੇਟੀ ਨੇ, ਜਿੱਥੇ 5 ਮੈਂਬਰ ਕਾਰਜਸ਼ੀਲ ਨੇ। ਸਭ ਤੋਂ ਪਹਿਲਾਂ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਆ ਰਿਹਾ ਤੇ ਦੂਜੀ ਜਗ੍ਹਾ ਤੇ ਬੀਬਾ ਸਤਵੰਤ ਕੌਰ ਦਾ ਨਾਮ ਆ ਰਿਹਾ ਹੈ। ਇਹ ਤਾਂ ਸ਼ਾਮ ਤੱਕ ਪਤਾ ਹੀ ਲੱਗ ਜਾਏਗਾ ਕਿ ਆਉਣ ਵਾਲਾ ਪ੍ਰਧਾਨ ਕੌਣ ਹੈ, ਕੌਣ ਪੰਥ ਦੇ ਲੋਕਾਂ ਦੀ ਸੇਵਾ ਕਰੇਗਾ। ਜਿੱਥੇ ਕਾਫੀ ਜ਼ਿਆਦਾ ਜਿੱਥੇ ਸੁਖਬੀਰ ਸਿੰਘ ਬਾਦਲ ਕੋਲੋਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਜੇ ਇਸ ਸ਼੍ਰੋਮਣੀ Akali Dal ਦੇ ਵਿੱਚ ਰਹੇ ਜਾਂ ਦੂਸਰੇ ਪਾਸੇ ਜੋ ਬਿਕਰਮ ਸਿੰਘ ਮਜੀਠੀਆ ਰਹੇ, ਤਾਂ ਜਿਹੜੀ ਪਾਰਟੀ ਹੈ ਉਹ ਕਿਤੇ ਨਾ ਕਿਤੇ ਡੋਲੇਗੀ, ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਵੱਲੋਂ ਜਿੱਥੇ ਹੁਕਮਨਾਮਿਆਂ ਨੂੰ ਨਕਾਰਿਆ ਗਿਆ, ਜਿੱਥੇ ਬੋਗਸ ਭਰਤੀ ਕੀਤੀ ਗਈ, ਹਰ ਇੱਕ ਜਗ੍ਹਾ ਤੇ ਝੂਠੇ ਪੈਂਦੇ ਨਜ਼ਰ ਆਏ। ਚਾਹੇ ਲੱਖ ਸੁਖਬੀਰ ਸਿੰਘ ਬਾਦਲ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਵੱਡੇ ਇਕੱਠ ਕੀਤੇ ਜਾ ਰਹੇ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਪੰਥ ਦੇ ਲੋਕ ਜੁੜਦੇ ਨਜ਼ਰ ਨਹੀਂ ਆ ਰਹੇ। ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਖਟਾਸ ਪੈਦਾ ਹੋ ਗਈ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਲੇਕਿਨ ਹੁਣ ਅੱਜ ਵੱਡੇ ਤੌਰ ਤੇ ਜੋ ਹੈ ਇੱਕ ਨਵੀਂ ਭਰਤੀ ਕੀਤੀ ਜਾਵੇਗੀ, ਜਿੱਥੇ ਵੱਡਾ ਅੱਜ ਇਜਲਾਸ ਹੋਣ ਜਾ ਰਿਹਾ, ਜਿੱਥੇ ਸ਼੍ਰੋਮਣੀ Akali Dal ਨੂੰ, ਪੰਥ ਨੂੰ ਜੋ ਹੁਕਮਨਾਮਿਆਂ ਨੂੰ ਮੰਨ ਕੇ ਜੋ ਸ਼੍ਰੋਮਣੀ Akali Dal ਦੇ ਵਿੱਚ ਇੱਕ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਧੰਨਵਾਦ।